ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਚਾਹ ਤੇ। ਵੈਸੇ ਤੇ ਚਾਹ ਜਿਹੜੀ ਆ ਉਹ ਸਵੇਰੇ ਸਵੇਰੇ ਨਹੀਂ ਪੀਣੀ ਚਾਹੀਦੀ, ਖਾਸ ਕਰਕੇ ਖਾਲੀ ਪੇਟ ਚਾਹ ਨਾ ਪੀਓ। ਸਵੇਰ ਅਗਰ ਤੁਸੀਂ ਚਾਹ ਦੀ ਜਗ੍ਹਾ ਨਾਰੀਅਲ ਪਾਣੀ ਪੀਂਦੇ ਹੋ ਤੇ ਸ਼ਾਮ ਨੂੰ ਸੌਣ ਲੱਗਿਆਂ ਦੁੱਧ ਦੇ ਨਾਲ ਜਾਂ ਕੋਸੇ ਪਾਣੀ ਨਾਲ ਆਮਲਾ ਪਾਊਡਰ ਖਾਂਦੇ ਹੋ, ਤਾਂ ਤੁਹਾਨੂੰ ਕੋਈ ਵੀ ਸਰੀਰ ਦੇ ਵਿੱਚ ਪ੍ਰੋਬਲਮ ਨਹੀਂ ਆ ਸਕਦੀ। ਅਗਰ ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਚਾਹ ਪੀਣੀ ਪੀਣੀ ਹੈ, ਤਾਂ ਜਿਹੜੀ ਚਾਹ ਬਾਰੇ ਮੈਂ ਦੱਸਣ ਲੱਗਾ ਹਾਂ, ਤੁਸੀਂ ਉਹ ਚਾਹ ਘਰ ਤਿਆਰ ਕਰੋ। ਤਿਆਰ ਕਰਨ ਤੋਂ ਬਾਅਦ ਤੁਸੀਂ ਉਹ ਚਾਹ ਜਿਹੜੀ ਹੈ, ਉਹਦੇ ਕਿੰਨੇ ਫਾਇਦੇ ਹਨ, ਮੈਂ ਤੁਹਾਨੂੰ ਇਸ ਬਾਰੇ ਦੱਸਾਂਗਾ ਵੀ ਜੇ ਅਗਰ ਤੁਹਾਡੇ ਜੋੜ ਦਰਦ ਹੈ, ਉਹ ਵੀ ਠੀਕ ਹੋ ਜਾਣਗੇ। ਲੱਕ ਦਰਦ ਹੈ, ਉਹ ਵੀ ਠੀਕ ਹੋ ਜਾਏਗਾ। ਅਗਰ ਤੁਹਾਡਾ ਸਿਰ ਦਰਦ ਕਰਦਾ, ਉਹ ਵੀ ਠੀਕ ਹੋ ਜਾਏਗਾ। ਗੈਸ ਦੀ ਪ੍ਰੋਬਲਮ ਹੈ, ਉਹ ਵੀ ਠੀਕ ਹੋ ਜਾਏਗੀ। ਗੰਠੀਏ ਦੀ ਕੋਈ ਪ੍ਰੋਬਲਮ ਹੈ ਤਾਂ ਉਹ ਵੀ ਠੀਕ ਹੋ ਜਾਏਗੀ। ਜੇ ਤੁਹਾਨੂੰ ਉਲਟੀਆਂ ਆਉਂਦੀਆਂ ਨੇ, ਉਹ ਵੀ ਠੀਕ ਹੋ ਜਾਣਗੀਆਂ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਅਗਰ ਚਾਹ ਤੁਸੀਂ ਪੀਣੀ ਹੈ ਤਾਂ ਇਹ ਜੋ ਮੈਂ ਨੁਸਖਾ ਦੱਸਣ ਲੱਗਾ ਹਾਂ, ਉਹ ਤੁਸੀਂ ਘਰ 50-50 ਗ੍ਰਾਮ ਜਾਂ 25-25 ਗ੍ਰਾਮ ਲੈ ਕੇ ਤੁਸੀਂ ਉਸ ਨੂੰ ਘਰ ਬਣਾ ਸਕਦੇ ਹੋ ਅਤੇ ਉਹ ਚਾਹ ਜਿਹੜੀ ਹੈ ਤੁਹਾਡੇ ਇੰਨੇ ਫਾਇਦੇ ਕਰੇਗੀ ਜੋ ਮੈਂ ਪਹਿਲੇ ਦੱਸ ਚੁੱਕਾ ਹਾਂ। ਇਸ ਦੇ ਵਿੱਚ ਤੁਸੀਂ ਕੀ ਲੈਣਾ ਹੈ? ਅਰਜਨ ਛਾਲ ਲੈਣੀ ਹੈ, ਫਿਰ ਤੁਸੀਂ ਲੈਣੀ ਹੈ ਸੌਂਫ, ਫਿਰ ਲੈਣੀ ਹੈ ਵੱਡੀ ਇਲਾਚੀ, ਛੋਟੀ ਇਲਾਚੀ, ਲੌਂਗ, ਕਮਰਕਸ, ਜਾਇਫਲ, ਜਵੈਣ, ਸੁੰਢ, ਕਾਲੀ ਮਿਰਚ, ਜੀਰਾ, ਧਨੀਆ, ਤੁਲਸੀ, ਪੁਦੀਨਾ, ਤੇ ਥੋੜ੍ਹਾ ਜਿਹਾ ਵਿੱਚ ਕਾਲਾ ਨਮਕ ਪਾ ਲਓ। ਤੇ ਇਸ ਤੋਂ ਇਲਾਵਾ ਤੁਸੀਂ ਚਾਹ ਜਿਹੜੀ ਮਰਜ਼ੀ ਲਿਆ ਕੇ ਉਹਦੇ ਵਿੱਚ ਇਹ ਸਮਾਨ ਪਾ ਸਕਦੇ ਹੋ। ਹਾਂ, ਇੱਕ ਚੀਜ਼ ਦਾ ਖਿਆਲ ਰੱਖੋ ਵੀ ਚਾਹ ਜਦੋਂ ਵੀ ਪੀਣੀ ਹੈ, ਸ਼ੱਕਰ ਵਾਲੀ ਚਾਹ ਪੀਣੀ ਹੈ, ਤੁਸੀਂ ਚੀਨੀ ਨਹੀਂ ਪਾਉਣੀ। ਬਾਕੀ ਤੁਸੀਂ ਇਹ ਚਾਹ ਦਿਨ 'ਚ ਦੋ ਵਾਰੀ ਵੀ ਪੀ ਸਕਦੇ ਹੋ, ਤੁਹਾਡਾ ਨੁਕਸਾਨ ਨਹੀਂ ਕਰੇਗੀ। ਤੁਹਾਡਾ ਯੂਰਿਕ ਐਸਿਡ ਵਧਿਆ ਹੋਇਆ, ਤੁਹਾਡਾ ਖੂਨ ਗਾੜ੍ਹਾ ਵਾ, ਤਾਂ ਅਰਜਨ ਛਾਲ ਪਾਉਣ ਦਾ ਮਤਲਬ ਇਹੋ ਹੀ ਹੈ ਵੀ ਤੁਹਾਡਾ ਖੂਨ ਵੀ ਪਤਲਾ ਰਹੇ। ਬਾਕੀ ਇਸ ਤੋਂ ਇਲਾਵਾ ਤੁਹਾਨੂੰ ਕਬਜ਼ ਦੀ ਸ਼ਿਕਾਇਤ ਹੈ, ਉਹ ਵੀ ਠੀਕ ਹੋ ਜਾਏਗੀ। ਤੁਸੀਂ ਇਹ ਨੁਸਖਾ ਜਿਹੜਾ ਘਰ ਬਣਾਓ, ਬਣਾ ਕੇ ਤੁਸੀਂ ਇਹਦਾ ਇਸਤੇਮਾਲ ਕਰੋ, ਤੁਸੀਂ ਦੇਖੋਗੇ ਵੀ ਇਸਦੇ ਕਿੰਨੇ ਫਾਇਦੇ ਹਨ। ਸਿਰਫ ਇੱਕੋ ਵਾਰੀ ਹੀ ਤੁਸੀਂ ਇਹ ਸਮਾਨ ਲਿਆ ਕੇ ਮਿਕਸੀ 'ਚ ਪੀਸ ਕੇ ਤੇ ਤੁਸੀਂ ਇੱਕ ਜਗ੍ਹਾ ਡੱਬੇ 'ਚ ਪਾ ਕੇ ਰੱਖ ਲਓ। ਹਾਂ, ਅਗਰ ਜੇ ਤੁਹਾਨੂੰ ਤੁਲਸੀ ਨਹੀਂ ਮਿਲਦੀ, ਚਾਹ 'ਚ ਉਹਦੇ ਪੱਤੇ ਤਿੰਨ ਚਾਰ ਪਾ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਪੁਦੀਨੇ ਦੇ ਵੀ ਪੱਤੇ ਪਾ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਅਮਰੂਦ ਦੇ ਪੱਤੇ ਵੀ ਪਾ ਸਕਦੇ ਹੋ। ਇਹ ਚੀਜ਼ਾਂ ਜਿਹੜੀਆਂ ਨੇ, ਤੁਸੀਂ ਇੱਕ ਵਾਰੀ ਪਾ ਕੇ ਦੇਖੋ, ਚਾਹ ਪੀ ਕੇ ਵੇਖੋ, ਤੁਹਾਨੂੰ ਟੇਸਟ ਵੀ ਆਏਗਾ ਤੇ ਤੁਹਾਡੀਆਂ ਬਿਮਾਰੀਆਂ ਵੀ ਦੂਰ ਹੋਣਗੀਆਂ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਅਗਰ ਹੋ ਸਕੇ ਤਾਂ ਤੁਸੀਂ ਇਸ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।